ਆ ਦੇਖੋ ਇੱਕ ਵਿੱਚ ਆਹ ਦੇਖੋ।
ਸਵਾਗਤ ਹੈ, ਤੁਸੀਂ Real Fact News ਦੇ ਨਾਲ ਜੁੜ ਚੁੱਕੇ ਹੋ। ਮੈਂ ਪ੍ਰਦੀਪ ਢਿੱਲੋਂ। ਇਸ ਵਕਤ ਤੁਹਾਨੂੰ ਦੱਸ ਦਈਏ, ਮੈਂ ਪਿੰਡ ਬੁਰਜ ਹਮੀਰਾ ਦੇ ਵਿੱਚ ਮੌਜੂਦ ਹਾਂ। ਮੇਰੇ ਪਿੱਛੇ ਅਹ, ਜਿਹੜਾ ਨਹਿਰੀ ਮਹਿਕਮੇ ਦੇ ਜਿਹੜੇ ਸਰਕਾਰੀ ਖਾਲ ਹੈ, ਉਹਨਾਂ ਦੀ ਉਸਾਰੀ ਦਾ ਕੰਮ ਚੱਲ ਰਿਹਾ, ਖਾਲ ਬਣ ਰਹੇ ਆ। ਬਹੁਤ ਵਧੀਆ ਕੰਮ ਹੈ ਸਰਕਾਰ ਦਾ, ਚੰਗਾ ਉਪਰਾਲਾ, ਚੰਗੇ ਨੂੰ ਚੰਗਾ ਕਹਿਣਾ ਚਾਹੀਦਾ ਹੈ। ਪਰ ਇੱਥੇ ਜਿਹੜੀ ਇੱਕ ਵੱਡੀ ਨਵੀਂ ਸਮੱਸਿਆ ਸਾਹਮਣੇ ਆਣ ਖੜੀ ਹੈ, ਉਹ ਇਹ ਹੈ ਕਿ ਜਿਹੜੇ ਇੱਕ ਤਾਂ ਦੋ ਸਮੱਸਿਆਵਾਂ ਹੈ। ਇੱਕ ਤਾਂ ਜਿਹੜੇ ਖਾਲ ਦੇ ਨਾਲ ਦਰਖਤ ਹੈ ਜਿਹੜੇ ਜਿਹੜੇ ਕਿ ਖਾਲ ਦੇ ਵਿੱਚ ਅੜਿੱਕਾ ਪੈਦਾ ਕਰ ਰਹੇ ਆ। ਤੁਸੀਂ ਸ਼ਾਟ ਦੇ ਵਿੱਚ ਦੇਖ ਰਹੇ ਹੋ ਕਿ ਦਰਖਤ ਬਿਲਕੁਲ ਖਾਲ ਦੇ ਵਿੱਚ ਆ ਰਹੇ ਆ। ਹੁਣ ਇੱਕ ਮਹਿਕਮਾ, ਲੱਖਾਂ ਰੁਪਇਆ ਲਾ ਰਹੀ ਹੈ ਸਰਕਾਰ ਖਾਲ ਬਣਾਉਣ ਵਾਸਤੇ, ਔਰ ਇਹ ਖਾਲ ਹੈ ਜਿਹੜੇ ਇਹ ਕੋਈ ਹਰ ਰੋਜ਼ ਤਾਂ ਬਣਨੇ ਨਹੀਂ। ਕੋਈ ਇਹ ਤਾਂ ਹੈ ਨਹੀਂ ਕਿ ਰੋਜ਼-ਰੋਜ਼ ਖਾਲ ਬਣਨੇ ਆ, ਕਿਉਂਕਿ ਅੱਜ ਦੇ ਬਣੇ ਖਾਲ ਪਤਾ ਨਹੀਂ ਕਦੋਂ ਬਾਅਦ ਦੇ ਵਿੱਚ ਕਿਹੜੀ ਸਰਕਾਰ ਨੇ ਕਦੋਂ ਸਾਰ ਲੈਣੀ ਹੈ, ਇਹ ਨਹੀਂ ਪਤਾ। ਤੇ ਇਹ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਹਾਂ ਕਿ ਜਦੋਂ ਇੱਕ ਮਹਿਕਮੇ ਨੇ ਆਪਣਾ ਕੰਮ ਸ਼ੁਰੂ ਕਰਤਾ, ਇੱਥੇ ਜਦੋਂ ਖਾਲਾਂ ਦੀ ਖਾਤਰ ਪਟਾਈ ਦਾ ਕੰਮ ਸ਼ੁਰੂ ਕੀਤਾ, ਤਾਂ ਆਹ ਦਰਖਤ ਜਿਹੜੇ ਵਿੱਚ ਅੜਚਣ ਆ ਬਣ ਰਹੇ ਸੀ, ਕਿਉਂਕਿ ਇਹ ਦਰਖਤਾਂ ਦਾ ਅਹ, ਜਿਹੜਾ ਪੱਟਣਾ ਪੈਣਾ ਸੀ ਇਹਨਾਂ ਨੂੰ ਲਾਜ਼ਮੀ ਸੀ, ਕਿਉਂਕਿ ਇਸ ਤੋਂ ਬਿਨਾਂ ਜੇਕਰ ਇਹ ਇਸੇ ਤਰ੍ਹਾਂ ਖਾਲ ਬਣਦਾ ਹੈ, ਇਹ ਦਰਖਤ ਜਿਹੜੀ ਖਾਲ ਦੀ ਜਿਹੜੀ ਅਹ, ਹੈਗੀ ਹੈ ਡਿਊਰੇਬਿਲਟੀ ਹੈ, ਉਹਦੇ ਤੇ ਅਸਰ ਪਾਉਣਗੇ। ਜੇ ਇਹ ਖਾਲ ਨੇ ਦਸ ਸਾਲ ਚੱਲਣਾ ਹੈ, ਤਾਂ ਇਹ ਦਰਖਤ ਦੀ ਵਜ੍ਹਾ ਨਾਲ ਹੋ ਸਕਦਾ ਕਿ ਸਾਲ ਦੇ ਵਿੱਚ ਹੀ ਇਹ ਦਰਖਤ, ਇਹ ਜਿਹੜਾ ਖਾਲ ਹੈ, ਇਹਦੀ ਜਿਹੜੀ ਕੰਧ ਹੈ ਉਹ ਢਹਿਣੀ ਸ਼ੁਰੂ ਹੋ ਜੇ, ਕਿਉਂਕਿ ਇਹਦੀਆਂ ਜੜ੍ਹਾਂ, ਔਰ ਜੇ ਕੱਲ ਨੂੰ ਹਨੇਰੀ ਦੇ ਕਾਰਨ ਦਰਖਤ ਵੀ ਡਿੱਗਦਾ ਤਾਂ ਤਾਂ ਵੀ ਉਹਦੇ ਨਾਲ ਖਾਲ ਨੂੰ ਨੁਕਸਾਨ ਹੋਣਾ ਹੈ। ਹੁਣ ਸਰਕਾਰ ਦਾ ਅੱਜ ਲੱਗਿਆ ਲੱਖਾਂ ਰੁਪਇਆ ਥੋੜੇ ਚਿਰ 'ਚ ਵੇਸਟ ਹੋ ਜਾਣਾ ਹੈ। ਉਦੋਂ ਫੇਰ ਸਮੱਸਿਆ ਆਉਣੀ ਹੈ, ਭਰਨਾ ਕਿਹਨੂੰ ਪੈਣਾ ਹੈ, ਅਹ ਨੁਕਸਾਨ ਕਿਹਦਾ ਹੋਣਾ ਹੈ? ਉਹ ਹੋਣਾ ਕਿਸਾਨ ਦਾ, ਜਿਹਦੇ ਖੇਤ 'ਚ ਪਾਣੀ ਜਾਣਾ ਹੈ। ਇਸ ਚੀਜ਼ ਨੂੰ ਲੈ ਕੇ ਜਦੋਂ ਪਹਿਲਾਂ ਕੰਮ ਸ਼ੁਰੂ ਹੋਇਆ ਖਾਲ ਬਣਨ ਦਾ, ਨਹਿਰੀ ਵਿਭਾਗ ਨੇ ਜਦੋਂ ਆਪਣਾ ਕੰਮ ਸ਼ੁਰੂ ਕੀਤਾ ਤਾਂ ਕੁਝ ਦਰਖਤ ਜਿਹੜੀ ਪੱਟਣ ਦੀ ਕੋਸ਼ਿਸ਼ ਕੀਤੀ, ਤਾਂ ਉੱਥੇ ਵਣ ਵਿਭਾਗ ਦੇ ਅਫਸਰ ਆ ਕੇ ਖੜ ਗਏ। ਉਹ ਕਹਿੰਦੇ ਜੀ ਜੇਕਰ ਤੁਸੀਂ ਦਰਖਤ ਇੱਥੇ ਪੱਟੋਗੇ ਤਾਂ ਅਸੀਂ ਪਰਚਾ ਦੇਵਾਂਗੇ, ਤਰੀਕਾਂ ਪਟਿਆਲੇ ਪੈਣਗੀਆਂ। ਹੁਣ ਤੁਸੀਂ ਇਹ ਦੱਸੋ, ਇਹਦੇ ਵਿੱਚ ਪਿਸ ਕੌਣ ਰਿਹਾ? ਕਿਸਾਨ। ਨੰਬਰ ਇੱਕ ਤਾਂ ਇਹ ਵੱਡੀ ਸਮੱਸਿਆ ਖੜੀ ਹੋ ਰਹੀ ਹੈ। ਹੁਣ ਜਿਹੜੇ ਖਾਲ ਬਣਾਉਣੇ ਪੈ ਰਹੇ ਹੈ, ਉਹ ਉਵੇਂ ਬਣਾਉਣੇ ਪੈ ਰਹੇ ਹੈ। ਉਹ ਦੇਖੋ ਸਾਹਮਣੇ ਦਰਖਤ ਹੈ, ਬਿਲਕੁਲ ਖਾਲਾਂ ਦੇ ਵਿੱਚ ਆ ਰਹੇ ਹੈ, ਪਰ ਇਹਨਾਂ ਨੂੰ ਪੱਟਣ ਨਹੀਂ ਦਿੱਤਾ ਜਾ ਰਿਹਾ, ਜਿਹੜੇ ਕਿ ਲੱਖਾਂ ਰੁਪਇਆ ਵੇਸਟ ਹੋ ਜਾਣਾ ਹੈ। ਇਹ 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 ਇਸ ਚੀਜ਼ ਦੀ ਗਾਰੰਟੀ ਹੈ ਕਿ ਇਹ ਜਿਹੜੇ ਖਾਲਾਂ ਦੀ ਡਿਊਰੇਬਿਲਟੀ ਤੇ ਅਸਰ ਪੈਣਾ ਹੀ ਪੈਣਾ ਹੈ, ਕਿਉਂਕਿ ਕੱਲ ਨੂੰ ਕੋਈ ਵੀ ਮੀਂਹ ਕਣੀ ਹਨੇਰੀ ਆਉਂਦੀ ਹੈ ਜਾਂ ਉਹ ਇਹਦੀਆਂ ਜਿਹੜੀਆਂ ਜੜ੍ਹਾਂ ਹੈ ਥੱਲੇ, ਉਹਨਾਂ ਨੇ ਖਾਲ ਦੀ ਕੰਧ ਦੇ ਵਿੱਚ ਆਉਣਾ ਹੈ।
ਔਰ ਇਹਦੇ ਨਾਲ ਨੁਕਸਾਨ ਹੋਣਾ ਹੀ ਹੋਣਾ ਹੈ। ਇਹ ਇੱਕ ਵੱਡੀ ਸਮੱਸਿਆ ਹੈ। ਦੂਜੀ ਸਮੱਸਿਆ ਇਹ ਹੈ, ਜਿਹੜਾ ਸਰਕਾਰੀ ਖਾਲਾਂ ਦੇ ਨਾਲ, ਜਿਹੜਾ ਸਰਕਾਰੀ ਖਾਲ ਨੇ, ਇਹ ਪੰਜ ਫੁੱਟ ਕਿ ਸਾਢੇ ਪੰਜ ਫੁੱਟ ਆਪਾਂ ਅ, ਗੱਲਬਾਤ ਕਰਦੇ ਹਾਂ, ਕਿਸਾਨ ਵੀ ਮੌਜੂਦ ਨੇ, ਉਹ ਜਿਹੜੀ ਨਹਿਰੀ ਮਹਿਕਮੇ ਦੀ ਜਗ੍ਹਾ ਹੈ, ਜਿਹੜੀ ਉਸ ਤੋਂ ਹਟ ਕੇ ਕਿਸਾਨ ਦੇ ਆਪਣੇ ਖੇਤ ਦੇ ਵਿੱਚ ਜਿਹੜੇ ਦਰਖਤ ਲੱਗੇ ਹੋਏ ਹੈ, ਉਹਨਾਂ ਦੇ ਉੱਪਰ ਨਹਿਰੀ ਵਿਭਾਗ ਨੇ ਆਪਣੇ ਨੰਬਰ ਲਗਾ ਦਿੱਤੇ ਹੈ। ਤਾਂ ਇਹ ਇੱਕ ਸਵਾਲ ਖੜਾ ਹੁੰਦਾ ਹੈ ਕਿ ਵਾਕਿਆ ਹੀ ਉਹ ਦਰਖਤ ਦਾ ਨਹਿਰੀ ਵਿਭਾਗ ਹੱਕਦਾਰ ਹੈਗਾ? ਜਿਹੜਾ ਪੰਜ ਫੁੱਟ ਸਾਢੇ ਪੰਜ ਫੁੱਟ ਉਹਨਾਂ ਦਾ ਥਾਂ ਹੈ, ਉਹ ਤੋਂ ਬਾਅਦ ਜੇ ਆਪਣੀ ਪੈਲੀ ਦੇ ਵਿੱਚ ਦਰਖਤ ਲਗਾਏ ਹੋਏ ਆ, ਪੰਚਾਇਤ ਨੇ ਲਗਾਤੇ ਜਾਂ ਕਿਸਾਨ ਨੇ ਲਗਾਤੇ, ਉਹਦੇ ਤੇ ਨਹਿਰੀ ਵਿਭਾਗ ਦਾ ਨੰਬਰ ਲਗਾਉਣ ਦਾ ਮਕਸਦ ਕੀ ਹੈ? ਇਹ ਵੀ ਇੱਕ ਸਵਾਲ ਖੜਾ ਹੁੰਦਾ ਹੈ, ਕਿਉਂਕਿ ਕਿਸਾਨ ਰਾਜ਼ੀ ਹੈ, ਉਹ ਕਹਿੰਦੇ ਕਿ ਸਾਡਾ ਖਾਲ ਬਣਨਾ ਚਾਹੀਦਾ ਵੀ ਜੇ ਜੇ ਅਸੀਂ ਇੱਕ ਦਰਖਤ ਪੁੱਟਾਂਗੇ ਤਾਂ ਚਾਰ ਹੋਰ ਲਾਵਾਂਗੇ ਵੀ, ਇਹ ਵੀ ਹੈ। ਪਰ ਅ, ਜਿਹੜਾ ਖਾਲ ਹੈ ਇਹ ਹਰ ਰੋਜ਼ ਨਹੀਂ ਬਣਨੇ, ਕਿਉਂਕਿ ਨਹਿਰੀ ਪਾਣੀ ਸਰਕਾਰ ਦਾਅਵੇ ਕਰ ਰਹੀ ਹੈ ਟੇਲਾਂ ਤੱਕ ਪਾਣੀ ਪਹੁੰਚਾਵਾਂਗੇ, ਪਰ ਟੇਲਾਂ ਤੱਕ ਪਾਣੀ ਪਹੁੰਚੂਗਾ ਕਿਵੇਂ? ਆਹ ਖਾਲਾਂ ਨੇ ਪਹੁੰਚਾਉਣਾ ਹੈ। ਇਹ ਖਾਲਾਂ ਦੇ ਰਸਤੇ 'ਚ ਜੇ ਦਰਖਤ ਆ ਰਹੇ ਹੈ ਤੇ ਦਰਖਤ ਜਿਹੜਾ ਵਣ ਵਿਭਾਗ ਕਹਿ ਰਿਹਾ ਕਿ ਜੇ ਦਰਖਤ ਪੱਟੋਗੇ ਤਾਂ ਅਸੀਂ ਅ, ਹਮਨਾ ਮਾਨੂ, ਉਹ ਕਹਿੰਦੇ ਕਿ ਅਸੀਂ ਪਟਿਆਲੇ ਤਰੀਕਾ ਤੇ ਅ, ਲਿਜਾਵਾਂਗੇ। ਇਹ ਮਾਮਲਾ ਹਾਲਾਂਕਿ ਵਿਧਾਇਕ ਸਾਹਿਬ ਦੇ ਵੀ ਧਿਆਨ ਚ ਲਿਆਂਦਾ, ਪਰ ਬਕਾਇਦਾ ਹੁਣ ਜਿਹੜੀ ਅਫੀਸ਼ੀਅਲੀ ਅਸੀਂ ਖਬਰ ਬਣਾ ਰਹੇ ਹਾਂ, ਇਹਦੇ ਤੇ ਵਣ ਵਿਭਾਗ ਤੇ ਨਹਿਰੀ ਵਿਭਾਗ ਦੇ ਅਫਸਰਾਂ ਦੀ ਬਾਈਟ ਵੀ ਲਵਾਂਗੇ, ਉਹਨਾਂ ਦਾ ਕੀ ਕਹਿਣਾ ਹੈ। ਤੇ ਕਿਉਂਕਿ ਸਰਕਾਰ ਕੰਮ ਕਰਾ ਰਹੀ ਹੈ, ਬਹੁਤ ਵਧੀਆ ਕੰਮ ਹੈ, ਵਿਧਾਇਕ ਸਾਹਿਬ ਆਪਣੇ ਹਲਕੇ 'ਚ ਜਿਹੜੇ ਖਾਲ ਬਣਵਾ ਰਹੇ ਹੈ, ਬਹੁਤ ਵਧੀਆ ਗੱਲ ਹੈ, ਪਰ ਇਸ ਮਾਮਲੇ ਨੂੰ ਵੀ ਨਜਿੱਠਣਾ ਪੈਣਾ ਹੈ, ਕਿਉਂਕਿ ਜੇ ਇਦਾਂ ਹੀ ਇਹ ਕੰਮ ਅੱਗੇ ਖਾਲ ਬਣ ਗਿਆ ਤਾਂ ਇਹ ਬਹੁਤ ਵੱਡੀ ਸਮੱਸਿਆ ਖੜੀ ਹੋਣੀ ਹੈ। ਮੇਰੇ ਮੈਂ ਆਪਾਂ ਪਿੰਡ ਬੁਰਜ ਹਮੀਰਾ ਦੇ ਕਿਸਾਨ ਮੌਜੂਦ ਹੈ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਆ ਜਾ, ਇੱਧਰ ਦੀ ਆ ਜਾ, ਇੱਧਰੋਂ ਸੂਰਜ ਪੌਜ਼ ਕਰ ਲਾ, ਠੀਕ ਹੈ। ਮੇਰੇ ਨਾਲ ਇਸ ਵਕਤ ਪਿੰਡ ਬੁਰਜ ਹਮੀਰਾ ਦੇ ਕਿਸਾਨ ਮੌਜੂਦ ਨੇ। ਆਜੋ ਬਾਈ ਜੀ, ਤੁਸੀਂ ਵੀ ਆਜੋ। ਅਹ ਕੀ ਨਾਮ ਹੈ ਬਾਈ ਜੀ?
ਬਲਦੇਵ ਸਿੰਘ।
ਬਲਦੇਵ ਸਿੰਘ ਜੀ, ਜਿਹੜੀ ਮੈਂ ਗੱਲ ਕੀਤੀ ਹੈ ਅਹ ਦਰਖਤਾਂ ਦੀ, ਪਹਿਲਾਂ ਤਾਂ ਮੈਂ ਜਾਣਨਾ ਚਾਹੁੰਦਾ ਤੁਸੀਂ, ਕਿਉਂਕਿ ਤੁਹਾਡੇ ਖੇਤ ਨੇ ਅਹ, ਆਸ-ਪਾਸ ਜਿੱਥੇ ਖਾਲ ਬਣ ਰਹੇ ਹੈ, ਅਹ ਪਹਿਲਾਂ ਤਾਂ ਮੈਂ ਜਾਣਨਾ ਚਾਹੂੰਗਾ ਵੀ ਹੋਰ ਕੋਈ ਸਮੱਸਿਆ ਤਾਂ ਨਹੀਂ ਇਹਦੇ 'ਚ, ਵੀ ਮਤਲਬ ਕੋਈ ਮਟੀਰੀਅਲ ਦੀ ਜਾਂ ਕੋਈ ਹੋਰ ਖਾਲਾਂ ਦੀ ਖਾਲ ਬਣ ਰਹੇ ਆ?
ਹਾਂ ਹਾਂ। ਉਹ ਅਸੀਂ ਨਿਗਰਾਨੀ ਰੱਖਦੇ ਆ ਜੀ, ਜਿਹੜੇ ਅਮ, ਸੀਮੈਂਟ ਜਾਂ ਰੇਤਾ ਪਾਉਂਦੇ ਆ।
ਹਾਂ,
ਇਹ ਵੱਡੀ ਸਮੱਸਿਆ ਦਰਖਤਾਂ ਦੀ ਹੈ।
ਦਰਖਤਾਂ ਦੀ ਹੈ।
ਹਾਂ, ਇੱਕ ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਵੀ ਜਿਹੜਾ ਖਾਲ ਹੈ ਉਹ ਸਾਢੇ ਪੰਜ ਫੁੱਟ ਦਾ, ਜੇ ਉਦੋਂ ਪਾਸੇ ਤੇ ਕੋਈ ਦਰਖਤ ਲੱਗਿਆ, ਉਹ ਜੱਟ ਦੀ ਜ਼ਮੀਨ ਦੇ ਵਿੱਚ ਹੈ, ਪਰ ਇਹ ਜੰਗਲਾਤ ਮਹਿਕਮੇ ਨੇ ਉਹਦੇ ਤੇ ਨੰਬਰ ਲਾਤੇ ਆ।
ਹੂੰ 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 ਨੰਬਰ ਲਾਤੇ। ਹੂੰ
ਉਹਦੀ ਅਸੀਂ ਪੁੱਛਣਾ ਚਾਹੁੰਦੇ ਹਾਂ ਕਿ ਪੰਜ ਸਾਢੇ ਪੰਜ ਫੁੱਟ ਤੋਂ ਬਾਅਦ ਵੀ ਜੰਗਲਾਤ ਮਹਿਕਮੇ ਦੀ ਜ਼ਮੀਨ ਹੈ ਜਾਂ ਕਿਸਾਨ ਦੀ ਹੈ?
ਹੂੰ ਬਹੁਤ ਵੱਡਾ ਸਵਾਲ ਹੈ ਇਹ ਜੀ।
ਇਹ ਸਵਾਲ।
ਬਿਲਕੁਲ, ਇਹ ਮੈਂ ਪਹਿਲਾਂ ਜਿਹੜੀ ਗੱਲ ਕੀਤੀ ਹੈ ਅਹ ਤੁਹਾਨੂੰ ਦਿਖਾਉਣੇ ਵੀ ਹੈ। ਉਹ ਸਾਹਮਣੇ ਅਹ ਜਿੱਥੋਂ ਤੱਕ ਨਜ਼ਰ ਜਾਂਦੀ ਹੈ, ਸਾਹਮਣੇ ਕੰਮ ਚੱਲ ਰਿਹਾ ਉੱਥੇ ਉਹ ਦਰਖਤ ਹੈ ਜਿਹੜੇ ਕਿਸਾਨ ਦੀ ਜ਼ਮੀਨ ਦੇ ਵਿੱਚ ਨੇ ਤੇ ਨੰਬਰ ਉਹਦੇ ਤੇ ਜੰਗਲਾਤ ਮਹਿਕਮੇ ਦੇ ਲਾਏ ਹੋਇਆ। ਤੇ ਉਹ ਵੀ ਆਪਾਂ ਅਹ, ਜੰਗਲਾਤ ਮਹਿ- ਮਹਿਕਮੇ ਦੇ ਜਿਹੜੇ ਅਫਸਰ ਹੈ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਬਾਈ ਜੀ ਸਾਡੇ ਨਾਲ ਮੌਜੂਦ ਹੈ। ਬਾਈ ਜੀ, ਵਾਕਈ ਆ ਤਾਂ ਜਿਹੜੇ ਦਰਖਤ ਹੈ, ਇਹ ਜਿਹੜਾ ਖਾਲ, ਮੈਂ ਜਿਹੜੀ ਗੱਲ ਕਹੀ ਹੈ ਵੀ ਖਾਲ ਦੀ ਡਿਊਰੇਬਿਲਟੀ ਤੇ ਅਸਰ ਪਊਗਾ, ਪੂਰਾ ਪਊਗਾ, ਕਿਉਂਕਿ ਇਹ ਤਾਂ ਫਿਰ ਬਹੁਤਾ ਚਿਰ ਕੱਟ ਨਹੀਂ ਸਕਦਾ।
ਪੂਰਾ ਹੀ ਪਊ।
ਇਹ ਤਾਂ ਛੇ ਮਹੀਨੇ ਵੀ ਨਹੀਂ ਕੱਟਣੇ, ਪਹਿਲਾਂ ਡਿੱਗ ਪੈਣਾਗਾ।
ਹਾਂ, ਮਤਲਬ ਸਰਕਾਰ ਦਾ ਲੱਖਾਂ ਰੁਪਈਆ ਲੱਗਿਆ ਵੇਸਟ, ਬੇਕਾਰ ਜਾਣਾ ਹੈ।
ਜਦੋਂ ਮਾੜੀ ਜਿਹੀ ਹਾਂ ਬੇਕਾਰ ਜਾਣਾ। ਹਾਂ ਵੀ ਜੇ ਆਹ ਹੈ ਹੀ ਪਹਿਲਾਂ ਮ- ਮੁੱਢ ਚ ਹੈ, ਇੱਥੇ ਖਾਲ ਟੁੱਟ ਗਿਆ, ਗਾਂਹ ਕਿੱਥੋਂ ਜਾਊ ਪਾਣੀ?
ਹੂੰ, ਟੇਲਾਂ ਤੱਕ ਪਾਣੀ ਪਹੁੰਚਾਉਣ ਦੀ ਗੱਲ ਸਰਕਾਰ ਠੀਕ ਹੈ, ਵਧੀਆ ਕੰਮ ਕਰ ਰਹੀ ਹੈ, ਪਰ ਮਹਿਕਮੇ ਇੱਕ ਦੂਜੇ ਦੇ ਨਾਲ ਤਾਲਮੇਲ
ਮੈਂ ਹਾਂ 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 ਕਰਦੀ ਹੈ, ਪਰ ਜਾਣਾ ਨਹੀਂ ਤਾਂ।
ਖੁਸ਼ ਹੈ, ਇਹ ਚੀਜ਼ 'ਚ ਖੁਸ਼ ਹੈ ਵੀ ਅਕਾਲ ਬਣ ਗਿਆ।
ਜੀ, ਇਹ ਇਹ ਮੇਰੇ ਖਿਆਲ ਮਹਿਕਮੇ ਜਿਹੜੇ ਆ ਉਹ ਇੱਕ ਦੂਜੇ ਦੇ ਨਾਲ ਤਾਲਮੇਲ ਨਾਲ ਨਹੀਂ ਚੱਲਦੇ।
ਹਾਂ, ਤਾਲਮੇਲ ਨਾਲ ਨਹੀਂ ਚੱਲਦੇ, ਨਹੀਂ ਚੱਲਦਾ।
ਹੂੰ, ਕਿਉਂਕਿ ਸਰਕਾਰੀ ਥਾਂ ਹੈ।
ਇਹੀ ਅਸੀਂ ਪੁੱਛਣਾ ਚਾਹੁੰਦੇ ਹਾਂ ਵੀ ਜੇ ਕੋਈ ਸਮੱਸਿਆ ਹੈ ਤਾਂ ਇਹਨੂੰ ਬੈਠ ਕੇ ਹੱਲ ਕਰ ਲੈਣ ਤੇ ਗਵਰਨਮੈਂਟ ਦਾ ਤੇ ਕਿਸਾਨ ਦਾ ਨੁਕਸਾਨ ਨਾ ਹੋਵੇ।
ਹੂੰ ਜੀ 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 ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਇਸ ਮਾਮਲੇ 'ਚ?
ਬਾਕੀ ਆਪਾਂ ਦੇਖਦੇ ਆ ਜੀ, ਰੋਡ ਬਣਦਾ ਹੈਗਾ, ਰੋਡ ਤੋਂ ਲੱਖਾਂ ਦਰਖਤ ਪੱਟੇ ਜਾਂਦੇ ਆ, ਪੱਟੇ ਜਾਂਦੇ ਹੈਗੇ।
ਹੂੰ, ਬਿਲਕੁਲ ਪੱਟੇ ਜਾਂਦੇ।
ਹੁਣ ਆਪਣੇ ਏਰੀਏ ਦੇ ਹਿਸਾਬ ਲਾ ਲਓ ਕਿੰਨੇ ਕੁ ਹੋਣਗੇ ਵੱਧ ਤੋਂ ਵੱਧ, ਤੇ ਵੱਧ ਤੋਂ ਵੱਧ ਆਪਣੇ ਪੰਜਾਹ ਦਰਖਤ ਹੋਣਗੇ ਜਿਹੜੇ ਖਾਲ ਦੇ ਵਿੱਚ ਆਉਂਦੇ ਹੋਣਗੇ।
ਹਾਈਵੇ ਬਣੇ ਆ ਕਿੰਨਾ, ਬਿਲਕੁਲ ਇਹ ਹੂੰ
ਹੁਣ ਇੱਥੇ ਦੇਖਦੇ ਆ ਬਾਕੀ ਪਾਸੇ ਉਹਨਾਂ ਤੋਂ ਕੋਈ ਉਹੀ ਨਹੀਂ ਆਪਾਂ ਨੂੰ। ਹੁਣ ਆਹ ਖਾਲ,
ਇਹ ਤਾਂ ਇਹ ਤਾਂ ਇੱਕ ਇਹ ਵੀ ਤਹੱਈਆ ਕੀਤਾ ਜਾ ਸਕਦਾ ਹੈ ਵੀ ਜੇ ਅਸੀਂ ਜੇ ਪੰਜਾਹ ਦਰਖਤ ਪੱਟਣੇ ਪੈ ਰਹੇ ਆ ਤਾਂ ਸਾਰਾ ਜੇ ਆਪਾਂ ਰਲ ਕੇ ਕਹੀਏ ਵੀ ਅਸੀਂ ਇਹਦੇ ਵਿੱਘ 'ਚ ਅਸੀਂ ਦੋ ਸੌ ਦਰਖਤ ਲਾਵਾਂਗੇ।
ਹਾਂ ਹਾਂ, ਹੁਣ ਇਸੇ ਕਹਿੰਦੇ ਹੁਣ ਆਪਣੇ ਉਹ ਨਾਲ ਨਾਲ
ਲਾਏ ਆ ਸਾਡੇ,
ਲਾਏ ਸਾਰੇ ਹੀ ਲੱਗੇ
ਸਾਰੇ ਦਰਖਤ ਖੜੇ ਆ,
ਲਾਏ ਆ ਸਾਡੇ
ਹੋਏ ਆ, ਬਿਲਕੁਲ।
ਹੁਣ ਉਹ ਆਪਣੇ ਦਰਖਤ ਸਾਂਭੇ ਹੋਏ ਆ, ਕੋਈ ਉਹਦੀ ਕਟਾਈ ਨਹੀਂ ਕਰੀ, ਕੋਈ ਉਹ ਮਚਾਏ ਨਹੀਂ ਕਦੇ, ਸਾਰੋ ਸਾਂਭ ਸੰਭਾਲ ਪੂਰੀ ਕਰਦੇ ਉਹਨਾਂ ਦੀ,
ਫਲਾਂ ਵਾਲੇ ਵੀ ਲਾਏ ਆ, ਅਸੀਂ ਦੂਜੇ ਵੀ ਲਾਏ ਆ।
ਹੂੰ, ਪਰ ਕਿਤੇ ਨਾ ਕਿਤੇ ਇਹ ਜ- ਅਹ ਜਿਹੜਾ ਇੱਕ ਮਹਿਕਮੇ ਵੱਲੋਂ ਲੱਖਾਂ ਰੁਪਇਆ ਲਾਇਆ ਜਾ ਰਿਹਾ ਹੈ ਤੇ ਦੂਜਾ ਮਹਿਕਮਾ
ਕਿਉਂਕਿ ਉਹ ਪਤਾ ਵੀ ਇੱਥੇ ਜੇ ਕੋਈ
ਕਰੋੜਾਂ ਲੱਗਣਾ ਜੀ, ਕਰੋੜਾਂ ਰੁਪਈਆ, ਲੱਖਾਂ ਨਹੀਂ
ਉਹਦੇ ਤੇ ਪਾਣੀ ਫੇਰਨ ਲਈ ਤਿਆਰ ਹੈ,
ਤਿਆਰ ਹੈ ਜੀ, ਤਿਆਰ, ਬਿਲਕੁਲ
ਕਰੋੜਾਂ ਰੁਪਈਆ।
ਕਰੋੜਾਂ ਰੁਪਇਆ ਲੱਗ ਰਿਹਾ ਹੈ ਤੇ ਦੂਜਾ ਮਹਿਕਮਾ ਪਾਣੀ ਫੇਰਨ ਤੇ ਤਿਆਰ ਅਹ ਤੁਲਿਆ ਹੋਇਆ।
ਤਿਆਰ ਹੈ, ਇਹਦਾ ਕੋਈ
ਬਿਲਕੁਲ ਇਹ ਵੱਡਾ ਸਵਾਲ ਹੈ ਜਿਹੜਾ ਖੜਾ ਹੁੰਦਾ ਹੈ।
ਹਾਂਜੀ।
ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ, ਕਿਉਂਕਿ ਇਹ ਵੀਡੀਓ ਜਿਹੜੀ ਇਹ ਅ, ਸਾਡੇ ਮੰਤਰੀਆਂ ਤੱਕ, ਸਾਡੇ ਸੀਐਮ ਸਾਹਿਬ ਤੱਕ ਪਹੁੰਚਣੀ ਚਾਹੀਦੀ ਹੈ। ਕੰਮ ਤੁਸੀਂ ਵਧੀਆ ਕਰ ਰਹੇ ਹੋ, ਪਰ ਜ਼ਮੀਨੀ ਪੱਧਰ ਤੇ ਜਿਹੜੇ ਸਰਕਾਰੀ ਮਹਿਕਮੇ ਆ, ਕੀ ਉਹਨਾਂ ਦਾ ਆਪਸ 'ਚ ਤਾਲਮੇਲ ਹੈਗਾ? ਕਿਉਂਕਿ ਇੱਕ ਮਹਿਕਮਾ ਕਰੋੜਾਂ ਰੁਪਇਆ ਖਰਚ ਕਰ ਰਿਹਾ ਹੈ, ਖਾਲ ਬਣਾ ਰਿਹਾ ਹੈ, ਦੂਜਾ ਮਹਿਕਮਾ ਕਹਿੰਦਾ ਜੀ ਅਸੀਂ ਦਰਖਤ ਨਹੀਂ ਪੱਟਣ ਦੇਣਾ, ਔਰ ਉਹ ਦਰਖਤ ਦੀ ਵਜ੍ਹਾ ਨਾਲ ਇਹ ਖਾਲਾਂ ਦੇ ਵਿੱਚ ਛੇ ਮਹੀਨੇ ਦੇ ਅੰਦਰ ਅੰਦਰ ਜਾਣੀ ਇਹ ਖਾਲ ਢਹਿ ਜਾਣੇ ਆ, ਜਿਹੜੇ ਹਿਸਾਬ ਨਾਲ ਦਰਖਤ ਵਿੱਚ ਆ ਰਹੇ ਆ। ਆਓ ਤੁਹਾਨੂੰ ਉਧਰ ਵੀ ਮੈਂ ਅ, ਦਿਖਾਉਣੇ ਆ, ਉਹ ਦਰਖਤਾਂ ਤੇ ਵੀ ਜਿਹੜੇ ਨੰਬਰ ਲਗਾਏ ਗਏ ਆ, ਕਿਸਾਨ ਦੀ ਜ਼ਮੀਨ ਦੇ ਵਿੱਚ ਜਿਹੜੇ ਦਰਖਤ ਆ ਉਹਨਾਂ ਤੇ ਜੰਗਲਾਤ ਮਹਿਕਮੇ ਦੇ ਨੰਬਰ ਲਗਾਏ ਹੋਏ ਆ।